ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਬਾਬਾ ਪਾਲਾ ਕੁਲਾਰਾਂ ਵਾਲਾ, ਉਹਦਾ ਨੰਬਰ ਸੀ ਸ਼ਿਬੂਨਾਥ ਤੋਂ ਅੱਗੇ। ਉਹਦੇ ਨਾਲ ਸਵਾਲ ਜਵਾਬ ਬੜੇ ਸ਼ਾਂਤਮਈ ਢੰਗ ਤਰੀਕੇ ਨਾਲ ਅਸੀਂ ਕਰਨੇ ਚਾਹੁੰਦੇ ਹਾਂ ਔਰ ਅਸੀਂ ਕੋਈ ਅਜੇ ਫੋਨ ਨਹੀਂ ਉਹਨੂੰ ਲਾਇਆ, ਕੋਈ ਸਾਡੇ ਵੱਲੋਂ ਉਹਦੇ ਨਾਲ ਗੱਲਬਾਤ ਨਹੀਂ ਹੋਈ, ਪਰ ਉਹਨੇ ਸਾਡੇ ਤੇ ਦਰਖਾਸਤ ਦਿੱਤੀ ਸੀ ਮੇਰੇ ਉੱਪਰ ਔਰ ਅ, ਇਨਕਲਾਬ ਸੂਫੀ ਗਰੁੱਪ ਜਿਹੜਾ ਪ੍ਰੈਜ਼ੀਡੈਂਟ ਨੇ ਅ, ਬਾਬਾ ਸ਼ੌਕੀ ਸ਼ਾਹ ਜੀ, ਉਹਨਾਂ ਦੇ ਖਿਲਾਫ। ਸੋ ਜਿਸ ਦਿਨ ਬਾਬਾ ਸ਼ੌਕੀ ਸ਼ਾਹ ਜੀ ਪਿਛਲੇ ਦਿਨ ਹੀ ਜਾ ਕੇ ਆਏ ਸੀ ਔਰ ਉਸ ਦਿਨ ਪਾਲਾ ਕਲਾਰਾਂ ਵਾਲਾ ਪਹੁੰਚਿਆ ਨਹੀਂ, ਡਰਪੋਕ ਬੰਦਾ। ਸੋ ਕੱਲ ਨੂੰ ਅਸੀਂ ਸਮਾਣੇ ਥਾਣੇ ਦੇ ਵਿੱਚ ਜਾ ਰਹੇ ਹਾਂ। ਸੋ ਸਾਡੇ ਨਾਲ ਸਾਡੇ ਵੱਡੇ ਭਾਈ ਨੇ ਜੋ ਸੰਘਰਸ਼ੀ ਯੋਧੇ ਨੇ, ਭਾਈ ਹਰਪ੍ਰੀਤ ਸਿੰਘ ਹੈਪੀ ਕੋਟਕਪੂਰਾ, ਉਹ ਵੀ ਸਾਡੇ ਨਾਲ ਵਿਸ਼ੇਸ਼ ਤੌਰ ਤੇ ਨਾਲ ਜਾਣਗੇ। ਔਰ ਗੁਰੂ ਕੀਆਂ ਲਾਡਲੀਆਂ ਫੌਜਾਂ, ਸਾਡੇ ਬਾਬਾ ਲਖਵੀਰ ਸਿੰਘ ਜੀ ਸਾਡੇ ਵੱਡੇ ਭਾਈ ਹੈ, ਬੁੱਢਾ ਦਲ, ਅ, ਨਿਹੰਗ ਸਿੰਘਾਂ ਛਾਉਣੀ, ਬਾਬਾ ਬਿੰਦਰ ਸਿੰਘ ਜੀ, ਬਾਬਾ ਸ਼ੌਕੀ ਸ਼ਾਹ ਜੀ ਅ, ਜੋ ਸੂਫੀ ਇਨਕਲਾਬ ਗਰੁੱਪ ਦੇ ਪ੍ਰੈਜ਼ੀਡੈਂਟ ਨੇ, ਬਾਬਾ ਰਹਿਮਾਨ ਕਾਦਰੀ ਜੀ ਔਰ ਸਿੰਘ ਸਾਹਿਬ ਦੀਆਂ ਅ, ਸਿੰਘ ਸਾਹਿਬ ਬਾਬਾ ਪ੍ਰਗਟ ਸਿੰਘ ਜੀ ਖਾਲਸਾ, ਗੁਰੂ ਕੀਆਂ ਲਾਡਲੀਆਂ ਫੌਜਾਂ, ਅ, ਔਰ ਹੋਰ ਵੀ ਜਿਹੜੇ ਵਿੱਚ ਮਹਾਂਪੁਰਖ ਬੈਠੇ ਹੋਏ ਨੇ, ਅ, ਨੂਰ ਮੁਹੰਮਦ ਜੀ ਔਰ ਹੋਰ ਵੀ ਕਾਫੀ ਅਹੁਦੇਦਾਰ ਪਤਵੰਤੇ, ਉਹ ਵੀ ਨਾਲ ਸ਼ਮੂਲੀਅਤ ਕਰਨਗੇ। ਔਰ ਨਾਲ ਧਨੌਲਾ ਕਮੇਟੀ ਸਾਡੀ, ਭਾਈ ਚਮਕੌਰ ਸਿੰਘ, ਭਾਈ ਕਰਮਜੀਤ ਸਿੰਘ ਕੈਰੇ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਹੋਰ ਵੀ ਨੇ, ਅ, ਵੀਰ ਦਾ ਨਾਮ ਸ਼ਾਇਦ ਗਾਂਧੀ ਦੇ ਨਾਮ ਨਾਲ ਜਾਣਿਆ ਜਾਂਦਾ ਬਰਨਾਲੇ ਤੋਂ, ਔਰ ਬਾਬਾ ਗੁਰਵਿੰਦਰ ਸਿੰਘ, ਬਾਬਾ ਜਗਰੂਪ ਸਿੰਘ, ਸਾਡੇ ਨਵਦੀਪ ਸਿੰਘ ਜੀ ਔਰ ਭਾਈ ਮੋਹਨਜੀਤ ਸਿੰਘ, ਅ, ਦਿਲਦਾਰ ਸਿੰਘ ਜੀ ਔਰ ਹੋਰ ਵੀ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚ ਰਹੇ ਆ। ਬਾਕੀ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਪਹੁੰਚਣ ਲਈ ਅਪੀਲ ਹੈ ਜੀ ਸਾਡੇ ਵੱਲੋਂ, ਸਵੇਰੇ ਸੋਲਾਂ ਅਕਤੂਬਰ ਸਾਢੇ ਗਿਆਰਾਂ ਗਿਆਰਾਂ ਵਜੇ ਸਮਾਣੇ ਥਾਣਾ ਸਿਟੀ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਬੜੇ ਸ਼ਾਂਤਮਈ ਤਰੀਕੇ ਨਾਲ ਆਪਾਂ ਗੱਲਬਾਤ ਕਰਨੀ ਹੈ, ਕੋਈ ਰੌਲਾ ਝਗੜਾ ਨਹੀਂ, ਨਾ ਆਪਣਾ ਕੋਈ ਉਹ ਦੁਸ਼ਮਣ ਹੈ ਵਿਚਾਰਾ। ਤੋ ਜਿਹੜੇ ਪਖੰਡ ਨੂੰ ਲੈ ਕੇ ਸਵਾਲ ਜਵਾਬ ਆਪਣੇ ਬੜੇ ਸ਼ਾਂਤਮਈ ਤਰੀਕੇ ਨਾਲ ਹੋ ਜਾਣ, ਸੋ ਸਾਡੇ ਸਵਾਲਾਂ ਦੇ ਜਵਾਬ ਦੇਵੇ। ਜੋ ਉਹਦੇ ਅੰਦਰ ਕੋਈ ਸ਼ੈ ਆਉਂਦੀ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਜਾਂ ਲੋਕਾਂ ਦਾ ਭਲਾ ਕਰ ਰਿਹਾ ਹੈ, ਉਹ ਸਵਾਲਾਂ ਜਵਾਬਾਂ ਤੋਂ ਬਾਅਦ ਹੈ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਬੜੇ ਅਦਬ ਸਤਿਕਾਰ ਨਾਲ ਅਸੀਂ ਆਵਾਂਗੇ। ਆਪ ਜੀ ਨੇ ਬੜੇ ਅਦਬ ਸਤਿਕਾਰ ਨਾਲ ਅਹ, ਇਹਨੂੰ ਪਾਲੇ ਨੂੰ ਸਾਨੂੰ ਸਾਰਿਆਂ ਨੂੰ ਬਿਠਾ ਕੇ ਸਵਾਲ ਜਵਾਬ ਕਰਾ ਦਿਓ। ਸੋ ਜਿਹੜੀ ਦਿੱਤੀ ਦਰਖਾਸਤ ਹੈ, ਉਹ ਕਾਹਦੀ ਦਰਖਾਸਤ ਦਿੱਤੀ ਹੈ, ਉਹਦੇ ਸੰਬੰਧੀ ਅਸੀਂ ਇੱਥੇ ਕਾਰਵਾਈ ਕਰਾਵਾਂਗੇ, ਕਿਉਂਕਿ ਸਾਡੇ ਵੱਲੋਂ ਕੋਈ ਫੋਨ ਨਹੀਂ, ਧਮਕੀ ਨਹੀਂ। ਸੋ ਪੁਲਿਸ ਨੇ ਕਾਹਦੀ ਦਰਖਾਸਤ ਸਾ- ਅਹ ਉਹਦੇ ਤੋਂ ਲਈ ਹੈ, ਉਹਦੀ ਅਸੀਂ ਇਨਕੁਆਇਰੀ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।